ਅੱਜ ਕੱਲ੍ਹ ਜਿਹੜਾ ਪੰਜਾਬ ਦੇ ਵਿੱਚ ਸਿਨੈਰੀਓ ਚੱਲ ਰਿਹਾ ਹੈ, ਉਹ ਪੋਲੀਟਿਕਸ ਹੈ ਜਿਹੜੀ, ਉਹ ਬਹੁਤ ਹੀ ਲੋਅ ਲੈਵਲ 'ਤੇ ਹੋ ਗਈ ਹੈ। ਮੈਨੂੰ ਲੱਗਦਾ ਹੈ ਕਿ ਅੱਜ ਦੇ ਸਮੇਂ ਵਿੱਚ ਸੰਜੀਦਾ ਅਤੇ ਐਕਸਪੀਰੀਅੰਸਡ ਲੀਡਰ ਦੀ ਬਹੁਤ ਘਾਟ ਹੈ। ਕੁਛ ਕੁ ਨੂੰ ਮੈਂ ਛੱਡ, ਇੱਕ ਦੋ ਲੀਡਰ ਨੂੰ ਮੈਂ ਛੱਡ ਦਿੰਦਾ, ਪਰ ਜ਼ਿਆਦਾਤਰ ਜੋ ਲੀਡਰ ਨੇ ਇੱਕ ਦੂਜੇ 'ਤੇ ਦੂਸ਼ਣਬਾਜ਼ੀ, ਇੱਕ ਦੂਸਰੇ ਦੀਆਂ ਕਮੀਆਂ ਕੱਢਣੀਆਂ, ਆਪਣੀ ਗੱਲ ਕੋਈ ਨਹੀਂ ਕਰਦਾ। ਕਾਂਗਰਸ ਹਾਈ ਕਮਾਨ ਨੇ ਕੁਛ ਇਹੋ ਜਿਹੇ ਬੰਦੇ ਜੋ ਕਿ ਅਣਸਿੱਖੀਏ ਔਰ ਅਨਐਕਸਪੀਰੀਅੰਸਡ ਬੰਦੇ ਸੀ, ਜਿਨ੍ਹਾਂ ਨੂੰ ਸਰਕਾਰ ਨੂੰ ਡੇਗਣ ਲਈ ਭੇਜ ਦਿੱਤਾ ਅਤੇ ਉਹਨਾਂ ਦਾ ਕੰਮ ਹੀ ਇਹ ਲੱਗਦਾ ਸੀ ਕਿ ਉਹ ਆਏ, ਸਰਕਾਰ ਡੇਗ ਕੇ ਔਰ ਆਪ ਹੁਣ ਜਾ ਕੇ ਮੈਚਾਂ ਵਿੱਚ ਭਾਸ਼ਣ ਵਗੈਰਾ ਔਰ ਹੋਰ ਜੋ ਵੀ ਨੇ ਉਹ ਆਪਣੀ ਦਾਲ ਰੋਟੀ ਵਿੱਚ ਬਿਜ਼ੀ ਹੋ ਗਏ। captain amarinder singh ਜੀ ਬਹੁਤ ਹੀ ਬੇਬਾਕ ਲੀਡਰ ਸਨ। ਉਹਨਾਂ ਦਾ ਜੋ ਵੀ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਪ੍ਰਤੀ ਜੋ ਵੀ ਉਹਨਾਂ ਦਾ ਪਿਆਰ ਔਰ ਮੋਹ ਹੈ, ਉਹ ਆਪਾਂ ਸਾਰੇ ਜਾਣਦੇ ਹਾਂ। ਜਦੋਂ ਪੰਜਾਬ ਦੇ ਪਾਣੀਆਂ ਦਾ ਮੁੱਦਾ ਉੱਠਿਆ, ਉਦੋਂ ਉਹਨਾਂ ਨੇ ਕਾਂਗਰਸ ਦੀ ਕੇਂਦਰ ਹਾਈ ਕਮਾਂਡ ਦੇ ਖਿਲਾਫ ਜਾ ਕੇ ਵੀ ਉਹਨਾਂ ਨੇ ਉਦੋਂ ਪੰਜਾਬ ਦੀ ਰਾਖੀ ਲਈ ਸਟੈਪ ਲਿਆ ਸੀ। ਮੈਂ ਸਮਝਦਾ ਅੱਜ ਤੱਕ ਕਾਂਗਰਸ ਦਾ ਕੋਈ ਵੀ ਇਹੋ ਜਿਹਾ ਲੀਡਰ ਹੁਣ ਤੱਕ ਨਹੀਂ ਹੈ। ਸਮਾਂ ਇੱਕ ਦੋ ਇਹੋ ਜਿਹੇ ਲੀਡਰ ਵੀ ਨੇ, ਜਿਵੇਂ ਚੰਨੀ ਜੀ ਸਨ, ਉਹ ਮੁੱਖ ਮੰਤਰੀ ਬਣੇ, ਪਰੰਤੂ ਜਦੋਂ ਪੰਜਾਬ ਦੀ ਵਾਰੀ ਦੀ ਗੱਲ ਆਈ ਤਾਂ ਉਹ ਕਾਂਗਰਸ ਦੀ ਹਾਈ ਕਮਾਨ ਥੱਲੇ ਦੱਬ ਗਏ। ਕਾਂਗਰਸ ਪਾਰਟੀ ਜਦੋਂ ਮੁੱਦਿਆਂ ਦੀ ਰਾਜਨੀਤੀ ਕਰਦੀ ਹੁੰਦੀ ਸੀ, ਉਦੋਂ ਸੂਝਵਾਨ ਅਤੇ ਸਿਆਣੇ ਲੀਡਰ ਨਾਲ ਸਨ, ਪਰ ਪੰਜਾਬ ਵਿੱਚ ਕਾਂਗਰਸ ਪਾਰਟੀ ਦਾ ਆਧਾਰ ਜਿਹੜਾ ਹੈ ਉਹ ਬਹੁਤ ਘੱਟ ਰਿਹਾ, ਸਿਰਫ ਪਰਸਨੈਲਿਟੀ ਪੋਲੀਟਿਕਸ ਰਹੀ ਹੈ। ਪਹਿਲਾਂ ਸਰਦਾਰ ਬੇਅੰਤ ਸਿੰਘ ਜੀ ਦੇ ਕਰਕੇ ਵੋਟਾਂ ਪੈ ਗਈਆਂ, ਫਿਰ ਦੋ ਵਾਰੀ ਕਾਂਗਰਸ ਦੀ ਸਰਕਾਰ ਬਣੀ, captain amarinder singh ਜੀ ਲੋਕਾਂ ਦੇ ਹਰਮਨ ਪਿਆਰੇ ਨੇਤਾ ਸਨ, ਉਸ ਕਰਕੇ ਸਰਕਾਰ ਬਣੀ ਸੀ, ਨਾ ਕਿ ਕਾਂਗਰਸ ਦੀਆਂ ਕੋਈ ਨੀਤੀਆਂ ਕਰਕੇ ਸਰਕਾਰ ਬਣੀ ਸੀ। ਔਰ ਜਦੋਂ captain amarinder singh ਜੀ ਕਾਂਗਰਸ ਵਿੱਚ ਸਨ, ਬੀਜੇਪੀ ਦੇ ਇਹਨਾਂ ਨੇ ਬਹੁਤ ਹੀ ਮਸ਼ਹੂਰ ਨੇਤਾ ਸਨ ਅਰੁਣ ਜੇਟਲੀ, ਉਹਨਾਂ ਨੂੰ ਹਰਾਇਆ। ਇੱਕ ਤਰ੍ਹਾਂ ਨਾਲ ਉਸ ਟਾਈਮ 'ਤੇ ਜੋ ਮੋਦੀ ਵੇਵ ਸਾਰੇ ਭਾਰਤ ਵਿੱਚ ਚੱਲ ਰਹੀ ਸੀ, captain amarinder singh ਨੇ ਰੋਕੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ live tej channel, ਮੈਂ ਹਾਂ ਅਜੇ। ਗੱਲ ਕਰਦੇ ਹਾਂ ਲੋਕ ਸਭਾ ਇਲੈਕਸ਼ਨ, ਜਿਹੜਾ ਹਿੰਦੁਸਤਾਨ ਦੇਸ਼ ਭਾਰਤ ਦਾ ਬਹੁਤ ਵੱਡਾ ਇੱਕ ਲੋਕਤੰਤਰ ਦੀ ਪਾਵਰ ਦਿਖਾਉਣ ਦਾ ਜਿਹੜਾ ਸਮਾਂ ਹੈਗਾ ਉਹ ਚੱਲ ਰਿਹਾ ਹੈਗਾ, ਤੇ ਜਿਹੜਾ ਵੋਟਾਂ ਹੈਗੀਆਂ ਵੱਖ-ਵੱਖ ਸਟੇਟਾਂ ਦੇ ਵਿੱਚ ਪਈ ਜਾ ਰਹੀਆਂ ਹੈਗੀਆਂ। ਜਿਹੜੀ ਪੰਜਾਬ ਦੇ ਵਿੱਚ ਵੋਟ ਹੈਗੀ ਆ ਉਹ ਜੂਨ ਦੀ ਪਹਿਲੀ ਤਰੀਕ ਨੂੰ ਪਏਗੀ। ਇਸੇ ਲੜੀ ਦੇ ਵਿੱਚ ਮੇਰੇ ਨਾਲ ਐਡਵੋਕੇਟ ਹਰਪ੍ਰੀਤ ਸੱਚਰ ਮੌਜੂਦ ਨੇ, ਆਪਣਾ ਤਰਕ ਵਿਤਰਕ ਸਭ ਕੁਝ ਵਿਚਾਰਧਾਰਾ ਰੱਖਣਾ ਚਾਹੁੰਦੇ ਨੇ। ਗੱਲ ਕਰਦੇ ਹਾਂ ਵੀ ਜਿਹੜਾ ਸਮਾਂ ਇਸ ਟਾਈਮ ਚੱਲ ਰਿਹਾ ਹੈਗਾ ਪੰਜਾਬ ਦੇ ਵਿੱਚ ਵੋਟਾਂ ਨੂੰ ਲੈ ਕੇ, ਉਹ ਕੀ ਹੈਗਾ ਔਰ ਕਿਸ ਤਰ੍ਹਾਂ ਦਾ ਨਜ਼ਰੀਆ ਉਹਨਾਂ ਦਾ ਹੈਗਾ, ਕਿਉਂਕਿ ਬਹੁਤ ਸਮੇਂ ਤੋਂ ਲੋਕਾਂ ਦੇ ਨਾਲ ਵੀ ਇਹ ਜੁੜੇ ਹੋਏ ਨੇ ਔਰ ਐਨ ਜੀ ਓ ਟਾਈਪ ਇਹ ਪਰਸਨਲੀ ਤੌਰ 'ਤੇ ਕੰਮ ਵੀ ਕਰਦੇ ਨੇ। ਲਾਸਟ ਟਾਈਮ ਇਹਨਾਂ ਨੇ ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ ਵੀ ਭੁੱਖ ਹੜਤਾਲ ਕੀਤੀ ਸੀਗੀ। ਇਹ ਉਹੀ ਹਰਪ੍ਰੀਤ ਸੱਚਰ ਜੀ ਨੇ। ਹਰਪ੍ਰੀਤ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
Thank you Ajay ਜੀ, ਬਹੁਤ ਬਹੁਤ ਧੰਨਵਾਦ।
ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਲੋਕ ਸਭਾ ਇਲੈਕਸ਼ਨ ਹੈਗੇ, ਲੋਕਤੰਤਰ ਦੀ ਜਿਹੜੀ ਆਵਾਜ਼ ਹੈਗੀ ਆ ਉਹ ਬੁਲੰਦ ਹੋਣੀ ਚਾਹੀਦੀ ਹੈ ਇਸ ਟਾਈਮ 'ਤੇ, ਲੇਕਿਨ ਕਿਤੇ ਨਾ ਕਿਤੇ ਕੁਝ ਚੈਨਲਾਂ ਦੇ ਉੱਤੇ ਇਸ ਤਰ੍ਹਾਂ ਦੀ ਡਿਬੇਟਸ ਆਉਂਦੀਆਂ ਨੇ, ਲੋਕ ਜਿਹੜਾ ਦੇਖਦੇ ਨੇ, ਲੇਕਿਨ ਲੋਕਾਂ ਦਾ ਜਿਹੜਾ ਦਿਲ ਹਾਰਿਆ ਹਾਰਿਆ ਹੀ ਹੈਗਾ ਔਰ ਲੋਕਾਂ ਨੂੰ ਕੁਝ ਫਿਊਚਰ ਨਜ਼ਰ ਨਹੀਂ ਆਉਂਦਾ।
ਬਿਲਕੁਲ, ਦੇਖੋ ਅਜੇ ਜੀ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਅੱਜ ਕੱਲ੍ਹ ਜਿਹੜਾ ਪੰਜਾਬ ਦੇ ਵਿੱਚ ਸਿਨੈਰੀਓ ਚੱਲ ਰਿਹਾ ਹੈ, ਉਹ ਪੋਲੀਟਿਕਸ ਹੈ ਜਿਹੜੀ, ਉਹ ਬਹੁਤ ਹੀ ਲੋਅ ਲੈਵਲ 'ਤੇ ਹੋ ਗਈ ਹੈ। ਮੈਨੂੰ ਲੱਗਦਾ ਹੈ ਕਿ ਅੱਜ ਦੇ ਸਮੇਂ ਵਿੱਚ ਸੰਜੀਦਾ ਅਤੇ ਐਕਸਪੀਰੀਅੰਸਡ ਲੀਡਰ ਦੀ ਬਹੁਤ ਘਾਟ ਹੈ। ਜੋ ਵੀ ਆਪਾਂ ਲੀਡਰ ਦੇਖਦੇ ਹਾਂ, ਆਪਾਂ ਪੰਜਾਬ ਦੀ ਗੱਲ ਕਰੀਏ, ਲੁਧਿਆਣੇ ਦੀ ਗੱਲ ਕਰੀਏ, ਇਹ ਮੁੱਦਾਹੀਨ ਰਾਜਨੀਤੀ ਹੀ ਕਰ ਰਹੇ ਨੇ। ਕੁਛ ਕੁ ਨੂੰ ਮੈਂ ਛੱਡ, ਇੱਕ ਦੋ ਲੀਡਰ ਨੂੰ ਮੈਂ ਛੱਡ ਦਿੰਦਾ, ਪਰ ਜ਼ਿਆਦਾਤਰ ਜੋ ਲੀਡਰ ਨੇ ਇੱਕ ਦੂਜੇ 'ਤੇ ਦੂਸ਼ਣਬਾਜ਼ੀ, ਇੱਕ ਦੂਸਰੇ ਦੀਆਂ ਕਮੀਆਂ ਕੱਢਣੀਆਂ, ਆਪਣੀ ਗੱਲ ਕੋਈ ਨਹੀਂ ਕਰਦਾ। ਸੋ ਜੇ ਆਪਾਂ ਗੱਲ ਕਰੀਏ ਕਿ ਜਿਵੇਂ ਪਿਛਲੇ ਸਮੇਂ ਵਿੱਚ ਬਹੁਤ ਹੀ ਸਮਝਦਾਰ ਅਤੇ ਜੋ ਯੋਗ ਅਗਵਾਈ ਜਿਨ੍ਹਾਂ ਨੇ ਕੀਤੀ ਸੀ, captain amarinder singh ਜੀ ਨੇ, ਉਹਨਾਂ ਦੇ ਸਦਕਾ ਹੀ ਦੋ ਹਜ਼ਾਰ ਸਤਾਰਾਂ ਵਿੱਚ ਕਾਂਗਰਸ ਦੀ ਸਰਕਾਰ ਬਣੀ ਸੀ। ਪਰ ਕੁਛ ਕਾਂਗਰਸ ਹਾਈ ਕਮਾਨ ਨੇ ਕੁਛ ਇਹੋ ਜਿਹੇ ਬੰਦੇ ਜੋ ਕਿ ਅਣਸਿੱਖੀਏ ਔਰ ਅਨਐਕਸਪੀਰੀਅੰਸਡ ਬੰਦੇ ਸੀ, ਜਿਨ੍ਹਾਂ ਨੂੰ ਸਰਕਾਰ ਨੂੰ ਡੇਗਣ ਲਈ ਭੇਜ ਦਿੱਤਾ ਅਤੇ ਉਹਨਾਂ ਦਾ ਕੰਮ ਹੀ ਇਹ ਲੱਗਦਾ ਸੀ ਕਿ ਉਹ ਆਏ, ਸਰਕਾਰ ਡੇਗ ਕੇ ਔਰ ਆਪ ਹੁਣ ਜਾ ਕੇ ਮੈਚਾਂ ਵਿੱਚ ਭਾਸ਼ਣ ਵਗੈਰਾ ਔਰ ਹੋਰ ਜੋ ਵੀ ਨੇ, ਉਹ ਆਪਣੀ ਦਾਲ ਰੋਟੀ ਵਿੱਚ ਬਿਜ਼ੀ ਹੋ ਗਏ। ਸੋ ਇਸ ਟਾਈਮ ਪੰਜਾਬ ਨੂੰ ਇੱਕ ਦੂਰ ਅੰਦੇਸ਼ੀ ਵਾਲੇ ਲੀਡਰ ਦੀ ਲੋੜ ਹੈ। ਮੈਂ ਸਮਝਦਾ ਕਿ ਇਸ ਟਾਈਮ captain amarinder singh ਜੀ ਹੀ ਇਹੋ ਜਿਹੇ ਲੀਡਰ ਨੇ ਜਿਹੜੇ ਪੰਜਾਬ ਨੂੰ ਕੁਛ ਯੋਗ ਅਗਵਾਈ ਦੇ ਸਕਦੇ ਹਨ।
ਲੇਕਿਨ ਆਪਾਂ ਗੱਲ ਕਰਦੇ ਹਾਂ, ਕੈਪਟਨ ਸਾਹਿਬ ਉਸ ਟਾਈਮ ਕਾਂਗਰਸ ਦੇ ਇੱਕ ਸੂਝਵਾਨ ਲੀਡਰ ਸੀਗੇ, ਲੇਕਿਨ ਕਾਂਗਰਸ ਦੀ ਹਾਈ ਕਮਾਨ ਤੋਂ ਇਸ ਤਰ੍ਹਾਂ ਦੇ ਨਾਰਾਜ਼ ਹੋਏ ਵੀ ਉਹ ਬੀਜੇਪੀ 'ਚ ਚਲੇ ਗਏ। ਲੋਕਾਂ ਦੇ ਆਪਣੇ ਆਪਣੇ ਤਰਕ ਵਿਤਰਕ ਸੀਗੇ ਵੀ ਜਿਹੜੇ ਕੈਪਟਨ ਸਾਹਿਬ ਹੈਗੇ ਨੇ, ਸ਼ਾਇਦ ਕਿਸੇ ਡਰ ਦੇ ਕਾਰਨ ਉਹ ਬੀਜੇਪੀ ਸ਼ਾਮਿਲ ਹੋਏ ਨੇ। ਲੇਕਿਨ ਇੱਕ ਪੜ੍ਹਿਆ ਲਿਖਿਆ ਆਰਮੀ ਤੋਂ ਰਿਟਾਇਰਡ ਪਰਸਨ, ਤੁਹਾਨੂੰ ਲੱਗਦਾ ਹੈਗਾ ਵੀ ਡਰ ਸਕਦਾ ਕਿਸੇ ਕੋਲੋਂ ਕੋਈ ਇਸ ਤਰ੍ਹਾਂ ਦੀ?
ਅਜੇ ਜੀ, captain amarinder singh ਜੀ ਬਹੁਤ ਹੀ ਬੇਬਾਕ ਲੀਡਰ ਸਨ। ਉਹਨਾਂ ਦਾ ਜੋ ਵੀ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਪ੍ਰਤੀ ਜੋ ਵੀ ਉਹਨਾਂ ਦਾ ਪਿਆਰ ਔਰ ਮੋਹ ਹੈ, ਉਹ ਆਪਾਂ ਸਾਰੇ ਜਾਣਦੇ ਹਾਂ। ਜਦੋਂ ਪੰਜਾਬ ਦੇ ਪਾਣੀਆਂ ਦਾ ਮੁੱਦਾ ਉੱਠਿਆ, ਉਦੋਂ ਉਹਨਾਂ ਨੇ ਕਾਂਗਰਸ ਦੀ ਕੇਂਦਰ ਹਾਈ ਕਮਾਂਡ ਦੇ ਖਿਲਾਫ ਜਾ ਕੇ ਵੀ ਉਹਨਾਂ ਨੇ ਉਦੋਂ ਪੰਜਾਬ ਦੀ ਰਾਖੀ ਲਈ ਸਟੈਪ ਲਿਆ ਸੀ। ਔਰ ਮੈਂ ਸਮਝਦਾ ਅੱਜ ਤੱਕ ਕਾਂਗਰਸ ਦਾ ਕੋਈ ਵੀ ਇਹੋ ਜਿਹਾ ਲੀਡਰ ਹੁਣ ਤੱਕ ਨਹੀਂ ਹੈ। ਸਮਾਂ ਇੱਕ ਦੋ ਇਹੋ ਜਿਹੇ ਲੀਡਰ ਵੀ ਨੇ, ਜਿਵੇਂ ਚੰਨੀ ਜੀ ਸਨ, ਉਹ ਮੁੱਖ ਮੰਤਰੀ ਬਣੇ, ਪਰੰਤੂ ਜਦੋਂ ਪੰਜਾਬ ਦੀ ਵਾਰੀ ਦੀ ਗੱਲ ਆਈ ਤਾਂ ਉਹ ਕਾਂਗਰਸ ਦੀ ਹਾਈ ਕਮਾਨ ਥੱਲੇ ਦੱਬ ਗਏ। ਜਦੋਂ ਪ੍ਰਧਾਨ ਮੰਤਰੀ ਜੀ ਪੰਜਾਬ ਆਏ, ਪੰਜਾਬ ਨੂੰ ਸਪੈਸ਼ਲ ਪੈਕੇਜ ਦੇਣ ਆਏ, ਉਸ ਟਾਈਮ ਇਹ ਉਹਨਾਂ ਨੂੰ ਮਿਲਣ ਨਹੀਂ ਗਏ। ਪ੍ਰੋਟੋਕੋਲ ਦੇ ਹਿਸਾਬ ਨਾਲ ਜੇ ਉੱਥੇ ਜਾਂਦੇ, ਆਪਣਾ ਪੱਖ ਰੱਖਦੇ ਉਸ ਟਾਈਮ 'ਤੇ ਪ੍ਰਧਾਨ ਮੰਤਰੀ ਜੀ। ਦੇਖੋ, ਰਾਜਨੀਤੀ ਅਲੱਗ ਚੀਜ਼ ਹੈ। ਜਦੋਂ ਆਪਾਂ ਕਿਸੇ ਕੋਂਸਟੀਟਿਊਸ਼ਨਲ ਪੋਸਟ 'ਤੇ ਬਿਰਾਜਮਾਨ ਹਾਂ, ਪ੍ਰਧਾਨ ਮੰਤਰੀ ਹੈ ਜਾਂ ਆਪਾਂ ਮੁੱਖ ਮੰਤਰੀ ਹਾਂ, ਤਾਂ ਉਹ ਇੱਕ ਲੋਕਾਂ ਦੁਆਰਾ ਦਿੱਤੇ ਹੋਏ ਅਹੁਦੇ ਨੇ, ਉਹ ਪਾਰਟੀਬਾਜ਼ੀ ਤੋਂ ਉੱਪਰ ਦਿੱਤੇ ਹੋਏ ਅਹੁਦੇ ਨੇ ਅਤੇ ਸਾਨੂੰ ਪ੍ਰੋਟੋਕੋਲ ਦੇ ਹਿਸਾਬ ਨਾਲ ਵੀ ਇਹਨਾਂ ਦੀ ਮਰਿਆਦਾ ਦਾ ਧਿਆਨ ਰੱਖਣਾ ਚਾਹੀਦਾ। ਅੱਜ ਪੰਜਾਬ ਜਿਹੜਾ ਹੈ ਬਿਲਕੁਲ ਡੁੱਬ ਚੁੱਕਿਆ।
ਪੰਜਾਬ ਸਰਕਾਰ ਕੋਲ ਪੰਜਾਬ ਦੇ ਕਰਜ਼ੇ ਦੀਆਂ ਕਿਸ਼ਤਾਂ ਦੇਣ ਲਈ ਵੀ ਕਰਜ਼ਾ ਲੈਣਾ ਪੈ ਰਿਹਾ।
ਲੇਕਿਨ ਜਿਹੜਾ ਇੱਕ ਚੀਜ਼ ਸੀਗੀ, ਅੱਜ ਜਿਹੜਾ ਲੋਕ ਸਭਾ ਇਲੈਕਸ਼ਨ ਹੈਗੇ, ਹਰ ਲੀਡਰ ਆਪਣਾ ਆਪਣਾ ਬਿਆਨ ਦੇ ਰਿਹਾ ਹੈਗਾ, ਲੇਕਿਨ ਜਿਹੜੇ ਇੱਕ ਪਕਸ਼ ਵਿਪਕਸ਼ ਦੀ ਜੇ ਗੱਲ ਕੀਤੀ ਜਾਵੇ, ਬਾਰ-ਬਾਰ ਇੱਕੋ ਚੀਜ਼ ਕੈਪਟਨ ਸਾਹਿਬ ਦੇ ਬਿਆਨ ਨੂੰ ਲੈ ਕੇ ਆਉਂਦੀ ਹੈ। ਕਿਸੇ ਸਮੇਂ ਦੇ ਵਿੱਚ ਕੈਪਟਨ ਸਾਹਿਬ ਨੇ ਇੱਕ ਸਹੁੰ ਖਾਧੀ ਸੀ ਗੁਟਕਾ ਸਾਹਿਬ ਹੱਥ 'ਚ ਲੈ ਕੇ, ਉਸ ਬਿਆਨ ਨੂੰ ਬਾਰ-ਬਾਰ ਲੋਕਾਂ ਨੂੰ ਹਰ ਲੀਡਰ ਜਿਹੜਾ ਹੈਗਾ ਵਿਆਖਿਆਨ ਕਰ ਰਿਹਾ, ਜਿਹਨੂੰ ਕਹਿੰਦੇ ਬਖਾਨ ਕਰਨਾ ਉਸ ਚੀਜ਼ ਦਾ। ਉਹ ਜਿਹੜਾ ਬਿਆਨ ਸੀਗਾ ਉਹਨੂੰ ਲੈ ਕੇ ਕਿਤੇ ਨਾ ਕਿਤੇ ਕੈਪਟਨ ਸਾਹਿਬ ਨੂੰ ਨੁਕਸਾਨ ਹੋਇਆ।
ਦੇਖੋ, ਉਸ ਟਾਈਮ 'ਤੇ ਜਦੋਂ ਕੈਪਟਨ ਸਾਹਿਬ ਨੇ ਸਹੁੰ ਖਾਧੀ ਸੀ, ਪੰਜਾਬ ਨਸ਼ੇ ਦੀ ਦਲਦਲ ਵਿੱਚ ਬਿਲਕੁਲ ਹੀ ਖੁੱਭ ਚੁੱਕਿਆ ਸੀ। ਰੋਜ਼ ਨੌਜਵਾਨ ਟੀਕੇ ਲਾ ਲਾ ਕੇ, ਇੱਕ ਨਵਾਂ ਹੀ ਨਸ਼ਾ ਜੋ ਆਪਣਾ ਇੰਟਰੋਡਿਊਸ ਹੋ ਗਿਆ ਸੀ, ਜਿਹੜਾ ਬਾਰਡਰ ਪਾਰ ਤੋਂ ਆਉਂਦਾ ਸੀ। ਪਰੰਤੂ ਜਦੋਂ ਕੈਪਟਨ ਸਾਹਿਬ ਨੇ ਸਹੁੰ ਚੱਕੀ, ਉਸ ਤੋਂ ਬਾਅਦ ਉਹਨਾਂ ਨੇ ਇਸ 'ਤੇ ਕਾਰਵਾਈ ਕੀਤੀ। ਉਹਨਾਂ ਨੇ ਇੱਕ ਸਪੈਸ਼ਲ ਟਾਸਕ ਬਣਾ ਟਾਸਕ ਫੋਰਸ ਬਣਾਈ। ਉਹ ਟਾਸਕ ਫੋਰਸ ਨੇ ਕੰਮ ਕੀਤਾ, ਪਰ ਉਹ ਨਸ਼ਾ ਇੰਨਾ ਡੂੰਘਾ ਫੈਲ ਚੁੱਕਿਆ ਸੀ ਕਿ ਉਸ ਨੂੰ ਸਮਾਂ ਲੱਗਿਆ ਹੌਲੀ ਹੌਲੀ ਕਰਨ 'ਚ। ਪਰੰਤੂ ਉਹਨਾਂ ਨੇ ਆਪਣੀ ਸਹੁੰ ਜਿਹੜੀ ਖਾਧੀ ਸੀ ਕਿ ਮੈਂ ਨਸ਼ੇ ਦਾ ਲੱਕ ਤੋੜ ਦੂੰਗਾ, ਉਹਨਾਂ ਨੇ ਕੁਝ ਸਮੇਂ ਵਿੱਚ ਹੀ ਨਸ਼ੇ ਦਾ ਲੱਕ ਤੋੜ ਦਿੱਤਾ ਸੀ। ਔਰ ਆਉਣ ਵਾਲੇ ਸਮੇਂ ਵਿੱਚ ਜਿੰਨੀ ਦੇਰ ਉਹ ਮੁੱਖ ਮੰਤਰੀ ਰਹੇ, ਨਸ਼ੇ ਦਾ ਤੁਸੀਂ ਡਾਟਾ ਦੇਖ ਸਕਦੇ ਹੋ, ਨਸ਼ੇ ਦਾ ਰੁਝਾਨ ਕਾਫੀ ਹੇਠਲੇ ਪੱਧਰ ਤੱਕ ਆ ਗਿਆ ਸੀ।
ਤਾਂ ਉਸ ਟਾਈਮ ਜੇ ਆਪਾਂ ਗੱਲ ਕਰਦੇ ਹਾਂ, ਕਈ ਜਗ੍ਹਾ ਦੇ ਉੱਤੇ ਲਾਅ ਐਂਡ ਆਰਡਰ we maintain ਸੀਗਾ, ਲੇਕਿਨ ਲਾਅ ਐਂਡ ਆਰਡਰ ਕਈ ਜਗ੍ਹਾ ਦੇ ਵਿੱਚ ਮਾਈਨਸ 'ਤੇ ਵੀ ਸੀਗਾ। ਜੇ ਅਸੀਂ ਗੱਲ ਕਰਦੇ ਹਾਂ, ਕੁਝ ਪ੍ਰਭਾਵੀ ਸੀ, ਕੁਝ ਨਾ ਪ੍ਰਭਾਵੀ ਜਿਹਨੂੰ ਆਪਾਂ ਕਹਿ ਸਕਦੇ ਹਾਂ। ਜਿਹੜਾ ਤੁਹਾਡੀ ਏਜ ਹੈਗੀ ਹੈ, ਮੈਂ ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹੂੰਗਾ, ਤੁਹਾਡੀ ਜਿਹੜੀ ਏਜ ਹੈਗੀ ਹੈ, ਉਸ ਏਜ ਅਕੋਰਡਿੰਗ ਤੁਸੀਂ ਦੋ ਤਰ੍ਹਾਂ ਦੀ ਪਾਰਟੀਆਂ ਨੂੰ ਪੰਜਾਬ ਨੂੰ ਦੇਖਿਆ, ਇੱਕ ਅੱਛੇ ਲੈਵਲ ਦੇ ਵਿੱਚ ਦੇਖਿਆ, ਸੀਟ 'ਚ ਦੇਖਿਆ, ਉਹਨਾਂ ਦੋਨਾਂ ਪਾਰਟੀਆਂ ਦੇ ਵਿੱਚ ਇੱਕ ਅੱਛਾ ਔਰ ਬੁਰਾ ਕੀ ਸੀਗਾ ਦੋਨੇ ਪਾਰਟੀਆਂ ਦੇ? ਕਿਉਂਕਿ ਆਪਾਂ ਇੱਕ ਪਾਰਟੀ ਨੂੰ ਸਪੋਰਟ ਨਹੀਂ ਕਰ ਸਕਦੇ ਕੋਈ ਵੀ ਇੱਕ ਪਾਰਟੀ, ਦੋਨਾਂ ਪਾਰਟੀਆਂ ਦੇ ਵਿੱਚ ਕੀ ਬੈਲੈਂਸਿੰਗ ਸਿਸਟਮ ਸੀਗਾ ਔਰ ਤੁਸੀਂ ਜੇ ਆਪਣਾ ਤਰਕ ਦੇ ਸਕੋ।
ਅਜੇ ਜੀ, ਤੁਹਾਡੀ ਗੱਲ ਠੀਕ ਹੈ ਵੀ ਆਪਾਂ ਪਾਰਟੀ ਦੇਖੋ ਬੰਦਿਆਂ ਨਾਲ ਹੁੰਦੀ ਹੈ। ਜੋ ਮੇਰੇ ਇੱਕ ਮੇਰੀ ਆਪਣੀ ਵਿਚਾਰਧਾਰਾ ਹੈ ਕਿ ਪਾਰਟੀ ਬੰਦਿਆਂ ਨਾਲ ਹੈ। ਜੇ ਸੂਝਵਾਨ ਬੰਦੇ ਕੋਈ ਉਹਨਾਂ ਦਾ ਕਿਸੇ ਪਾਰਟੀ ਨਾਲ ਆਈਡੀਓਲੋਜੀਕਲੀ ਉਹਨਾਂ ਦੀ ਨਹੀਂ ਸੈਟਿੰਗ ਬੈਠ ਰਹੀ, ਤਾਂ ਉਹ ਦੂਸਰੀ ਪਾਰਟੀ ਵਿੱਚ ਚਲੇ ਜਾਂਦੇ ਹੈ। ਤਾਂ ਲੋਕਾਂ ਦੇ ਜੋ ਹਿੱਤ ਨੇ ਉਹਨਾਂ ਨੂੰ ਮੁੱਖ ਰੱਖ ਕੇ ਫਿਰ ਉਹ ਮੈਂ ਇਹਦੇ ਵਿੱਚ ਕੋਈ ਉਹ ਹਰਜ ਨਹੀਂ ਸਮਝਦਾ। ਹੁਣ ਜਿੱਦਾਂ ਪਿੱਛੇ ਹੋਇਆ, ਕਾਂਗਰਸ ਪਾਰਟੀ ਜਿਹੜੀ ਹੈ ਉਹ ਬਿਲਕੁਲ ਹੀ ਮੁੱਦਾਹੀਣ ਪਾਰਟੀ ਬਣ ਗਈ, ਕੇਂਦਰ ਵਿੱਚ ਬਿਲਕੁਲ ਲੋਐਸਟ ਫੋਰਮ 'ਤੇ ਆ ਗਏ। ਅੱਜ ਤੱਕ ਇਹੋ ਜਿਹੀ ਜਗ੍ਹਾ 'ਤੇ ਉਹ ਇਹੋ ਜਿਹੇ ਨੰਬਰਿੰਗ 'ਤੇ ਪਹੁੰਚ ਗਏ ਜਿੱਥੋਂ ਅੱਜ ਤੱਕ ਕਦੇ ਇੰਨਾ ਲੋ ਆਏ ਨਹੀਂ ਸੀ ਉਹ। ਇਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਸੀਗੇ ਆਪਣੀ ਪੁਸ਼ਤੈਨੀ ਸੀਟ ਹਾਰ ਗਏ, ਔਰ ਇਸ ਵਾਰੀ ਵੀ ਉਹ ਉੱਥੋਂ ਛੱਡ ਕੇ ਹੁਣ ਆਪਣਾ ਕਿਸੇ ਹੋਰ ਜਗ੍ਹਾ ਤੋਂ ਲੜ ਰਹੇ ਨੇ। ਇੱਕ ਐਡਾ ਵੱਡਾ ਲੀਡਰ ਜਦੋਂ ਇੱਕ ਆਪਣੀ ਪੁਸ਼ਤੈਨੀ ਸੀਟ ਛੱਡ ਕੇ ਕਿਸੇ ਹੋਰ ਸੀਟ ਤੋਂ ਲੜਦਾ ਹੈ, ਤਾਂ ਉਹਦਾ ਮਤਲਬ ਹੁੰਦਾ ਵੀ ਉਹਨੂੰ ਕਿਤੇ ਨਾ ਕਿਤੇ ਹਾਰ ਨੇੜੇ ਦਿਖ ਰਹੀ ਹੈ।
ਔਰ ਜੇ ਉਦੋਂ ਦੇਖਦਿਆਂ ਹੋਇਆਂ, ਹਾਲਾਤ ਦੇਖਦਿਆਂ ਹੋਇਆਂ ਕੈਪਟਨ ਸਾਹਿਬ ਨੇ ਜੇ ਕਾਂਗਰਸ ਪਾਰਟੀ ਨੂੰ ਅਲਵਿਦਾ ਆਖਿਆ ਅਤੇ ਬੀਜੇਪੀ ਜੁਆਇਨ ਕੀਤੀ, ਤਾਂ ਮੇਰੇ ਹਿਸਾਬ ਨਾਲ ਉਹ ਕਿਤੇ ਨਾ ਕਿਤੇ ਉਹਨਾਂ ਦੇ ਮਨ ਵਿੱਚ ਪੰਜਾਬ ਦੇ ਲੋਕਾਂ ਪ੍ਰਤੀ ਦਰਦ ਸੀ। ਦੇਖੋ, ਸੈਂਟਰ ਵਿੱਚ ਬੀਜੇਪੀ ਦਸ ਸਾਲਾਂ ਤੋਂ ਬਣਦੀ ਆ ਰਹੀ ਹੈ ਔਰ ਇਸ ਵਾਰੀ ਵੀ ਇੱਕ ਆਪਾਂ ਕਹਿ ਸਕਦੇ ਹਾਂ, ਕੰਧ 'ਤੇ ਲਿਖਿਆ ਪੜ੍ਹ ਲਓ, ਬਈ ਦੁਬਾਰਾ ਬੀਜੇਪੀ ਦੀ ਸਰਕਾਰ ਕੇਂਦਰ ਵਿੱਚ ਬਣ ਰਹੀ ਹੈ। ਔਰ ਸਾਡੇ ਪੰਜਾਬ ਦੇ ਜਿਹੜੇ ਭੋਲੇ ਭਾਲੇ ਲੋਕ ਨੇ, ਉਹ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਜੇ ਆਪਾਂ ਗੱਲ ਕਰੀਏ ਤਾਂ ਹਮੇਸ਼ਾ ਹੀ ਅਸੀਂ ਕੇਂਦਰ ਤੋਂ ਉਲਟ ਸਰਕਾਰ ਬਣਾਉਂਦੇ ਆ ਰਹੇ ਹਾਂ ਔਰ ਉਹਦਾ ਖਮਿਆਜਾ ਜਿਹੜਾ ਹੈ ਪੰਜਾਬ ਨੂੰ ਭੁਗਤਣਾ ਪੈ ਰਿਹਾ। ਅੱਜ ਗੁਆਂਢੀ ਸੂਬਿਆਂ ਦੀ ਗੱਲ ਕਰ ਲਈਏ ਆਪਾਂ, ਹਰਿਆਣੇ ਦੀ ਗੱਲ ਕਰ ਲਈਏ ਆਪਾਂ, ਹਿਮਾਚਲ ਦੀ ਗੱਲ ਕਰ ਲਈਏ ਆਪਾਂ, ਜੰਮੂ ਕਸ਼ਮੀਰ ਦੀ ਗੱਲ ਕਰ ਲਈਏ, ਤਾਂ ਇਹ ਸਾਰੇ ਸੂਬੇ ਜਿਹੜੇ ਨੇ ਇਹ ਪੰਜਾਬ ਨਾਲੋਂ ਬਹੁਤ ਅੱਗੇ ਲੰਘ ਚੁੱਕੇ ਆ। ਉਹਦਾ ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਹੈ ਕਿ ਇਹਨਾਂ ਨੂੰ ਕੇਂਦਰ ਵੱਲੋਂ ਹਮੇਸ਼ਾ ਸਹਾਇਤਾ ਮਿਲਦੀ ਰਹੀ ਹੈ। ਜੇ ਆਪਾਂ ਪਿੱਛੇ ਚੰਨੀ ਜੀ ਦੀ ਗੱਲ ਕਰੀਏ, ਉਦੋਂ ਇਹਨਾਂ ਨੇ ਕੇਂਦਰ ਤੋਂ ਸਹਾਇਤਾ ਲੈਣ 'ਚ ਮਨਾ ਕਰ ਦਿੱਤਾ। ਤਿੰਨ ਮਹੀਨੇ ਬਾਅਦ ਆਪ ਤਾਂ ਇਹ ਤੁਰਦੇ ਬਣੇ। ਉਸ ਤੋਂ ਬਾਅਦ ਜੋ ਪੰਜਾਬ ਦਾ ਹਾਲ ਹੈ, ਅੱਜ ਪਹਿਲੀ ਵਾਰੀ ਮੈਂ ਸੁਣ ਰਿਹਾ ਕਿ ਪੰਜਾਬ ਦਾ ਐਡਾ ਬੁਰਾ ਹਾਲ ਹੈ ਕਿ ਪੁਲਿਸ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ ਪੈਸੇ ਨਹੀਂ ਹਨ। ਔਰ ਜੇ ਪੁਲਿਸ ਮੁਲਾਜ਼ਮਾਂ ਨੂੰ ਸਮੇਂ ਸਿਰ ਤਨਖਾਹਾਂ ਨਹੀਂ ਮਿਲਦੀਆਂ ਤਾਂ ਲਾਅ ਐਂਡ ਆਰਡਰ ਦੀ ਸਥਿਤੀ ਲਈ ਆਪਾਂ ਕਿੱਥੇ ਖੜ੍ਹੇ ਹਾਂ? ਅਜੇ ਜੀ, ਮੈਨੂੰ ਇੱਕ ਹੋਰ ਬੜੀ ਗੱਲ ਮਹਿਸੂਸ ਹੁੰਦੀ ਹੈ। ਮੈਂ ਦੇਖਦਾ ਕਿ ਲੁਧਿਆਣੇ ਦੇ ਜੋ ਸੀਨ ਹੈ, ਜੋ ਪੋਲੀਟੀਕਲ ਹੈ, ਬਈ ਜਿੰਨੇ ਵੀ ਇੱਕ ਦੋ ਲੀਡਰ ਹੈਗੇ ਨੇ, ਇੱਕ ਅੱਧੇ ਦਾ ਚਲੋ ਆਪਾਂ ਛੱਡ ਦਿੰਦੇ ਹਾਂ, ਕੋਈ ਵੀ ਮੁੱਦਿਆਂ ਦੀ ਗੱਲ ਨਹੀਂ ਕਰਦਾ। ਕੀ ਪੰਜਾਬ ਦੇ ਮੁੱਦੇ ਨੇ, ਕੀ ਲੁਧਿਆਣੇ ਦੇ ਲੋਕਾਂ ਦੇ ਮੁੱਦੇ ਨੇ। ਲੁਧਿਆਣੇ ਤੋਂ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਚੋਣ ਲੜ ਰਹੇ ਨੇ। ਤੁਸੀਂ ਕਦੇ ਉਹਨਾਂ ਦੀ ਕੋਈ interview, ਕੋਈ ਵੀਡੀਓ ਦੇਖ ਕੇ ਸੁਣ ਲਓ, ਉਹਨਾਂ ਦੇ ਸਿਰਫ ਦੋ ਹੀ ਮੁੱਦੇ ਨੇ। ਇੱਕ, ਉਹ ਆਪਣਾ ਨਾਮ ਪ੍ਰਮੋਟ ਕਰਨ 'ਚ ਲੱਗੇ ਹੋਏ ਨੇ। ਕੋਈ ਗੱਲ ਕਰਨ ਵੇਲੇ ਉਹ ਘੱਟ ਤੋਂ ਘੱਟ ਅੱਠ ਤੋਂ ਦਸ ਵਾਰੀ ਆਪਣਾ ਨਾਮ ਲੈਂਦੇ ਆ। ਦੂਸਰੀ ਗੱਲ, ਉਹਨਾਂ ਕੋਲ ਵਫਾਦਾਰੀ ਅਤੇ ਗੱਦਾਰੀ ਤੋਂ ਸਿਵਾਏ ਹੋਰ ਕੋਈ ਮੁੱਦਾ ਨਹੀਂ ਹੈ।
ਇਹ ਕਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਬਿਆਨਬਾਜ਼ੀ ਤਾਂ ਚਲੋ ਨੇਤਾਵਾਂ ਦਾ ਸ਼ੌਂਕ ਹੁੰਦਾ ਝੂਠ ਬੋਲਣਾ, ਕੋਈ ਵੀ ਨੇਤਾ ਹੋ ਜਾਵੇ ਆਪਣੇ ਆਪ ਨੂੰ ਪ੍ਰਮੋਟ ਆਪ ਹੀ ਕਰਦਾ ਹੁੰਦਾ, ਕਿਉਂਕਿ ਆਪਣੇ ਮੂੰਹ ਬਖਾਨ ਆਪ ਹੀ ਕਰਦੇ ਨੇ ਕਈ ਵਾਰ, ਮੀਆਂ ਮਿੱਠੂ ਜਿਹਨੂੰ ਆਪਾਂ ਕਹਿ ਸਕਦੇ ਹਾਂ। ਲੇਕਿਨ ਆਪਾਂ ਕਿਸੇ ਦੇ ਉੱਤੇ ਇੱਕ ਲਾਂਛਨ ਲਾ ਰਹੇ ਹਾਂ ਇੱਕ ਤਰੀਕੇ ਦਾ, ਉਹ ਕਿਸ ਤਰ੍ਹਾਂ ਹੈਗਾ? ਤੁਹਾਡੇ ਕੋਲ ਇਸ ਤਰ੍ਹਾਂ ਦੀ ਕਿਹੜੀ ਚੀਜ਼ ਹੈਗੀ ਹੈ? ਐਡਵੋਕੇਟ ਹੋਣ ਦੇ ਨਾਤੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਬਿਆਨ ਦੇਣ ਵੇਲੇ।
ਦੇਖੋ, ਮੈਂ ਹੁਣੇ ਰਾਜਾ ਵੜਿੰਗ ਜੀ ਦੀ ਗੱਲ ਕਰ ਰਿਹਾ ਸੀ, ਤੁਸੀਂ ਕਹਿ ਤੁਸੀਂ ਗੱਲ ਬਿਲਕੁਲ ਸਹੀ ਕਹੀ ਹੈ, ਪਰ ਜਦੋਂ ਐਡਾ ਵੱਡਾ ਨੇਤਾ ਹੈ ਜਿਹੜਾ ਐਮ ਪੀ ਦੀ ਇਲੈਕਸ਼ਨ ਲੜ ਰਿਹਾ, ਇਹ ਕੋਈ ਛੋਟੀ ਮੋਟੀ ਇਲੈਕਸ਼ਨ ਨਹੀਂ ਹੈ। ਦੇਸ਼ ਦਾ ਸਾਰਿਆਂ ਤੋਂ ਵੱਡਾ ਮੰਦਰ ਜਿਹੜਾ ਆਪਾਂ ਪਾਰਲੀਮੈਂਟ ਕਹਿੰਦੇ ਹਾਂ, ਉੱਥੇ ਤੁਸੀਂ ਜਾ ਕੇ ਇੱਕ ਤੁਸੀਂ ਹਲਕੇ ਨੂੰ, ਜਿੱਥੇ ਸਤਾਰਾਂ ਲੱਖ ਵੋਟ ਹੈ, ਉੱਥੇ ਤੁਸੀਂ ਰੀਪ੍ਰਜੈਂਟ ਕਰਨਾ, ਉੱਥੇ ਤੁਸੀਂ, ਮੈਂ ਤਾਂ ਇਹਨੂੰ ਪੋਲੀਟੀਕਲ ਇਮੈਚੁਰਿਟੀ ਔਰ ਇੱਕ ਹੰਕਾਰ 'ਚ ਬੰਦਾ ਆ ਜਾਂਦਾ ਨਾ ਕਿ ਮੈਂ ਪਤਾ ਨਹੀਂ ਕੀ ਹਾਂ ਅਤੇ ਬਾਕੀ ਸਾਰੇ ਗੱਦਾਰ ਨੇ, ਉਹ ਉਹਨਾਂ ਦੀਆਂ ਮੈਨੂੰ ਭ- ਭਾਸ਼ਾ ਤੋਂ ਇੱਦਾਂ ਲੱਗਦਾ।
ਉਹ ਆਪਣਾ ਨਾਂ ਲੈਣਗੇ ਹਰੇਕ, ਤੁਸੀਂ ਚੈੱਕ ਕਰਿਓ ਕਦੀ, ਹਰ ਵਾਰੀ ਹਰੇਕ ਸਟੇਟਮੈਂਟ 'ਚ ਰਾਜਾ ਵੜਿੰਗ ਇੱਦਾਂ, ਰਾਜਾ ਵੜਿੰਗ ਉੱਦਾਂ, ਰਾਜਾ ਵੜਿੰਗ। ਇਹ ਗੱਲ ਇੱਕ ਇਸ ਲੈਵਲ 'ਤੇ ਜੋ ਇੱਕ ਪਾਰਟੀ ਦਾ ਪ੍ਰਧਾਨ ਹੋਵੇ, ਜਿਸ ਅਹੁਦੇ 'ਤੇ ਕਦੇ ਸਰਦਾਰ ਬੇਅੰਤ ਸਿੰਘ ਅਤੇ captain amarinder singh ਵਰਗੇ ਜਿੱਥੇ ਸੂਝਵਾਨ ਲੀਡਰ ਬੈਠੇ ਹੋਣ, ਉਸ ਪਾਰਟੀ ਦੇ ਉਸੇ ਅਹੁਦੇ 'ਤੇ ਬੈਠਿਆ ਹੋਵੇ ਔਰ ਇੱਦਾਂ ਦੀਆਂ ਇਮੈਚੁਰ ਗੱਲਾਂ ਕਰੇ, ਉਹ ਇਸ ਬੰਦੇ ਨੂੰ ਸ਼ੋਭਾ ਨਹੀਂ ਦਿੰਦੀਆਂ। ਦੂਸਰੀ ਗੱਲ, ਗੱਲ ਇਹ ਕਰਦੇ ਨੇ ਇਹ ਗੱਦਾਰੀ ਦੀ, ਵਫਾਦਾਰੀ ਦੀ। ਅੱਜ ਕਾਂਗਰਸ ਦਾ ਉਹ ਸਮਾਂ ਆ ਗਿਆ ਵੀ ਕੋਈ ਵੀ ਸੂਝਵਾਨ ਲੀਡਰ ਕਾਂਗਰਸ ਵਿੱਚ ਨਹੀਂ ਹੈ। ਉਹਦਾ ਮਤਲਬ ਉਹ ਕਿਉਂ ਨਹੀਂ ਹੈ, ਮੈਂ ਦੱਸਦਾ, ਕਿਉਂਕਿ ਕਾਂਗਰਸ ਇੱਕ ਸਿਧਾਂਤਹੀਨ ਪਾਰਟੀ ਹੁੰਦੀ ਜਾ ਰਹੀ ਹੈ। ਇਹ ਕਾਂਗਰਸ ਦੀ ਕੇਂਦਰ ਦੀ ਜੋ ਲੀਡਰਸ਼ਿਪ ਸੀ, ਪਹਿਲਾਂ ਇੱਕ ਪਰਿਵਾਰ ਨੂੰ ਬਚਾਉਣ ਲੱਗੀ ਰਹੀ, ਫਿਰ ਇਹਨਾਂ ਨੂੰ ਲੱਗਿਆ ਵੀ ਨਹੀਂ ਜੀ, ਹੁਣ ਉਹ ਪਰਿਵਾਰ ਨਾਲ ਤਾਂ ਸਾਨੂੰ ਨੁਕਸਾਨ ਹੈ, ਹੁਣ ਉਹਨਾਂ ਨੂੰ ਸਾਈਡ 'ਤੇ ਲਾ ਤਾ, ਹੋਰ ਬੰਦੇ ਲਏ, ਅੰਦਰੋਂ ਫਿਰ ਉਹਨਾਂ ਦੀ ਚੱਲ ਰਹੀ ਹੈ। ਸੋ ਇਹ
ਕਿਸੇ ਟਾਈਮ ਕਿਸੇ ਟਾਈਮ ਕਾਂਗਰਸ ਦਾ ਆਪਣਾ ਇੱਕ ਵਜੂਦ ਹੁੰਦਾ ਸੀਗਾ। ਜਦੋਂ ਸ਼ੁਰੂਆਤੀ ਕਾਂਗਰਸ ਆਈ ਸੀ, ਉਹ ਆਪਣੀ ਉਹਨਾਂ ਦੀ ਇੱਕ ਪਰਸਨਲ ਪਾਲਿਸੀ ਸੀਗੀ, ਇਸ ਤੋਂ ਹਟ ਕੇ ਕੰਮ ਨਹੀਂ ਕਰਨਾ, ਇਸ ਤੋਂ ਉੱਪਰ ਜਾਣਾ ਨਹੀਂ ਹੈ, ਨਿਮਰਤਾ ਸਹਿਤ ਰਹਿਣਾ, ਮਤਲਬ ਕਿ ਗੱਦਾਰੀ ਨਹੀਂ ਕਰਨੀ। ਹਰੇਕ ਜਿਹੜਾ ਲੀਡਰ ਉਹਨਾਂ ਦੇ ਵਿੱਚ ਸ਼ਾਮਿਲ ਹੁੰਦਾ ਸੀ, ਉਹਨਾਂ ਨੂੰ ਸਹੁੰ ਖਵਾਈ ਵੀ ਜਾਂਦੀ ਸੀਗੀ। ਲੇਕਿਨ ਅੱਜ ਦਾ ਜਿਹੜਾ ਸਮਾਂ ਹੈਗਾ, ਉਹ ਕਾਂਗਰਸ ਪਾਰਟੀ ਤੋਂ ਲੋਕੀ ਗੁਰੇਜ਼ ਕਰਦੇ ਪਏ ਨੇ, ਐਡਮਿਟ ਹੋਣ ਦੀ ਬਜਾਏ ਡਰਦੇ ਪਏ ਨੇ। ਜਿਹੜੇ ਹੈਗੇ ਨੇ ਸੂਝਵਾਨ ਲੀਡਰ, ਉਹ ਵੀ ਜਾਣ ਦੀ ਤਿਆਰੀ ਕਰ ਰਹੇ ਨੇ ਵੱਖ-ਵੱਖ ਪਾਰਟੀਆਂ ਦੇ ਵਿੱਚ।
ਬਿਲਕੁਲ, ਮੈਂ ਤੁਹਾਡੇ ਨਾਲ ਅਜੇ ਜੀ ਬਿਲਕੁਲ ਸਹਿਮਤ ਹਾਂ। ਕਾਂਗਰ ਕਾਂਗਰਸ ਪਾਰਟੀ ਜਦੋਂ ਮੁੱਦਿਆਂ ਦੀ ਰਾਜਨੀਤੀ ਕਰਦੀ ਹੁੰਦੀ ਸੀ, ਉਦੋਂ ਸੂਝਵਾਨ ਅਤੇ ਸਿਆਣੇ ਲੀਡਰ ਨਾਲ ਸਨ, ਪਰ ਪੰਜਾਬ ਵਿੱਚ ਕਾਂਗਰਸ ਪਾਰਟੀ ਦਾ ਆਧਾਰ ਜਿਹੜਾ ਹੈ ਉਹ ਬਹੁਤ ਘੱਟ ਰਿਹਾ, ਸਿਰਫ ਪਰਸਨੈਲਿਟੀ ਪੋਲੀਟਿਕਸ ਰਹੀ ਹੈ, ਪਰਸਨੈਲਿਟੀ ਪੋਲੀਟਿਕਸ ਰਹੀ ਹੈ। ਪਹਿਲਾਂ ਸਰਦਾਰ ਬੇਅੰਤ ਸਿੰਘ ਜੀ ਦੇ ਕਰਕੇ ਵੋਟਾਂ ਪੈ ਗਈਆਂ, ਫਿਰ ਦੋ ਵਾਰੀ ਕਾਂਗਰਸ ਦੀ ਸਰਕਾਰ ਬਣੀ, captain amarinder singh ਜੀ ਲੋਕਾਂ ਦੇ ਹਰਮਨ ਪਿਆਰੇ ਨੇਤਾ ਸਨ, ਉਸ ਕਰਕੇ ਸਰਕਾਰ ਬਣੀ ਸੀ, ਨਾ ਕਿ ਕਾਂਗਰਸ ਦੀਆਂ ਕੋਈ ਨੀਤੀਆਂ ਕਰਕੇ ਸਰਕਾਰ ਬਣੀ ਸੀ। ਔਰ ਜਦੋਂ captain amarinder singh ਜੀ ਕਾਂਗਰਸ ਵਿੱਚ ਸਨ, ਬੀ ਜੇ ਪੀ ਦੇ ਇਹਨਾਂ ਨੇ ਬਹੁਤ ਹੀ ਮਸ਼ਹੂਰ ਨੇਤਾ ਸਨ ਅਰੁਣ ਜੇਟਲੀ, ਉਹਨਾਂ ਨੂੰ ਹਰਾਇਆ। ਇੱਕ ਤਰ੍ਹਾਂ ਨਾਲ ਉਸ ਟਾਈਮ 'ਤੇ ਜੋ ਮੋਦੀ ਵੇਵ ਸਾਰੇ ਭਾਰਤ ਵਿੱਚ ਚੱਲ ਰਹੀ ਸੀ, captain amarinder singh ਨੇ ਰੋਕੀ। ਔਰ ਜਿੱਦਾਂ ਹੀ captain amarinder singh ਕਾਂਗਰਸ ਛੱਡਦੇ ਹੈ ਅਤੇ ਕਾਂਗਰਸ ਦਾ ਤੁਸੀਂ ਹਾਲ ਦੇਖ ਲਓ ਕੀ ਹੁੰਦਾ, ਔਰ ਕਾਂਗਰਸ ਇੱਕ ਦਸ ਸੀਟਾਂ 'ਤੇ ਆ ਕੇ ਪਹੁੰਚ ਜਾਂਦੀ ਹੈ ਪੰਜਾਬ ਵਿੱਚ। ਔਰ ਜਿਸ ਹਿਸਾਬ ਨਾਲ ਹੁਣ ਚੱਲ ਰਹੀ ਹੈ, ਹੁਣ ਇਹਨਾਂ ਕੋਲ ਲੀਡਰਸ਼ਿਪ ਦੀ ਕਮੀ ਹੈ, ਕੋਈ ਵੀ ਸੂਝਵਾਨ ਲੀਡਰ ਨਹੀਂ ਹੈ। ਰੌਲਾ ਪਾਉਣ ਵਾਲੇ ਨੇ ਸਾਰੇ, ਮੈਂ ਮੰਨਦਾ, ਆਪਣਾ ਨਾਂ ਉੱਚੀ ਉੱਚੀ ਟੇਬਲਾਂ 'ਤੇ ਮਾਰ ਮਾਰ ਕੇ ਹੱਥ ਕਹਿੰਦੇ ਨੇ ਵੀ ਮੈਂ ਕਰ ਦੂੰ, ਮੈਂ ਉਹ ਕਰ ਦੂੰ, ਪਰ ਇਹਨਾਂ ਕੋਲ ਸੂਝਵਾਨ ਲੀਡਰਾਂ ਦੀ ਕਮੀ ਹੈ।
ਲੇਕਿਨ ਅੱਜ ਅੱਜ ਦਾ ਸਮਾਂ ਜੇ ਹੈਗਾ ਦੇਖਿਆ ਜਾਵੇ, ਕੈਪਟਨ ਸਾਹਿਬ ਬੀਜੇਪੀ 'ਚ ਨੇ, captain amarinder singh ਜੀ ਬੀਜੇਪੀ ਨੇ, ਔਰ ਬੀਜੇਪੀ ਦੇ ਵਿੱਚ ਇੱਕ ਬੈਕ ਫੁੱਟ 'ਤੇ ਬੈਠੇ ਹੋਏ ਨੇ ਆਰਾਮ ਨਾਲ।
ਸੋ
ਨਾ ਉਹਨਾਂ ਦਾ ਅੱਜ ਦੀ ਡੇਟ 'ਚ ਕੋਈ ਬਿਆਨ ਆ ਰਿਹਾ, ਨਾ ਉਹ ਐਕਟੀਵਿਟੀ ਕੋਈ ਕਰ ਰਹੇ ਨੇ। ਇਹਦਾ ਜਿਹੜਾ ਕੀ ਚੀਜ਼ ਆਪਾਂ ਦੇਖ ਸਕਦੇ ਹਾਂ ਵੀ ਉਹ ਇੰਨੇ ਸ਼ਾਂਤ ਕਿਉਂ ਬੈਠੇ ਹੋਏ ਨੇ, ਔਰ ਇਹਦੇ ਬਾਰੇ ਤੁਹਾਡਾ ਕੋਈ ਵਿਚਾਰ?
ਦੇਖੋ, ਇਹ ਗੱਲ ਨਾਲ ਅਜੇ ਜੀ ਮੈਂ ਸਹਿਮਤ ਨਹੀਂ ਹਾਂ ਕਿ ਉਹ ਸ਼ਾਂਤ ਬੈਠੇ ਹੋਏ ਨੇ। ਉਹ ਪੂਰਾ ਯੋਗਦਾਨ ਪਾ ਰਹੇ ਨੇ ਪੰਜਾਬ ਲਈ। ਉਹਨਾਂ ਦਾ ਬੀਜੇਪੀ ਜੁਆਇਨ ਕਰਨ ਦਾ ਮਕਸਦ ਹੀ ਇੱਕ ਇਹ ਸੀ ਵੀ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਰਾਖੀ ਕੀਤੀ ਜਾਵੇ। ਦੇਖੋ, ਅੱਜ ਪੰਜਾਬ ਇੰਨਾ ਕਰਜ਼ੇ ਦੇ ਬੋਝ ਵਿੱਚ ਹੈ। ਪੰਜਾਬ ਤਾਂ ਹੀ ਬਚ ਸਕਦਾ ਜੇ ਪੰਜਾਬ ਕੇਂਦਰ ਸਰਕਾਰ ਨਾਲ ਮੋਢੇ ਨਾਲ ਮੋਢਾ ਚ ਮਿਲਾ ਕੇ ਚੱਲੂਗਾ।
ਅੱਜ ਦਾ ਜਿਹੜਾ ਸਮਾਂ ਹੈਗਾ, ਅਸੀਂ ਕਈ ਆਮ ਜਨਤਾ ਦੀ ਵੀ ਰਾਏ ਲਈਏ ਕਈ ਵਾਰੀ, ਆਮ ਜਨਤਾ ਕਹਿੰਦੀ ਹੈਗੀ ਵੀ ਪੰਜਾਬ ਦੇ ਵਿੱਚ ਵੱਡੀ ਇੰਡਸਟਰੀ ਕੋਈ ਪੈਰ ਪਸਾਰਨ ਨੂੰ ਤਿਆਰ ਨਹੀਂ ਹੈਗੀ ਆ। ਉਹ ਕਹਿੰਦੇ ਨੇ ਵੀ ਹਰ ਵਾਰੀ ਇੱਥੇ ਕੋਈ ਨਾ ਕੋਈ ਗੱਲ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਸ਼ੁਰੂ ਹੋ ਜਾਂਦਾ ਹੈਗਾ, ਜਿੱਥੇ ਹੋਰ ਸਟੇਟ ਦੇ ਵਿੱਚ ਆਹ ਚੀਜ਼ਾਂ ਨਹੀਂ ਹੈਗੀਆਂ। ਇਹਨਾਂ ਗੱਲਾਂ ਨੂੰ ਐਜ਼ ਪਰ ਐਡਵੋਕੇਟ ਮੈਂ ਤੁਹਾਡੇ ਕੋਲ ਸਵਾਲ ਪੁੱਛ ਰਿਹਾ, ਬਹੁਤ ਗਹਿਰਾਈ ਵਾਲਾ ਸਵਾਲ ਹੈ, ਇਹ ਕਿੱਥੇ ਤੱਕ ਸਹੀ ਹੈ?
ਦੇਖੋ, ਜਿਹੜਾ
ਐਡਵੋਕੇਟ ਜਿਹੜਾ ਆਮ ਜਨਤਾ ਵਾਸਤੇ ਵੀ ਹੁੰਦਾ ਹੈ।
ਬਿਲਕੁਲ, ਮੈਂ ਆਮ ਜਨਤਾ ਦੀ ਹੀ ਗੱਲ ਕਰੂੰਗਾ। ਦੇਖੋ, ਜਿਹੜਾ ਧਰਨਾ ਪ੍ਰਦਰਸ਼ਨ ਹੈ ਉਹ ਕੋਈ ਵੀ ਕਰ ਰਿਹਾ ਹੈ, ਕੋਈ ਚਾਹੇ ਯੂਨੀਅਨ ਹੈ, ਕੋਈ ਇੰਡੀਵਿਜੂਅਲ ਹੈ, ਉਹ ਉਹਦਾ ਕੌਂਸਟੀਟਿਊਸ਼ਨਲ ਰਾਈਟ ਹੈ, ਹੈ ਨਾ। ਉਹ ਹੁਣ ਉਹਦੇ ਮੁੱਦੇ ਕੀ ਨੇ, ਉਹ ਸਰਕਾਰ ਉਹਨੂੰ ਕਿੱਦਾਂ ਡੀਲ ਕਰਦੀ ਹੈ, ਉਹ ਸਰਕਾਰ ਨੇ ਦੇਖਣਾ। ਹੁਣ ਪਿੱਛੇ ਆਪਾਂ ਕਿਸਾਨ ਯੂਨੀਅਨਾਂ ਦੀ ਗੱਲ ਕਰੀਏ, ਜਦੋਂ ਪਿੱਛੇ ਕਿਸਾਨ ਅੰਦੋਲਨ ਹੋਇਆ, ਚਾਹੇ ਅੱਜ ਮੈਂ ਕੈਪਟਨ ਸਾਹਿਬ ਦਾ ਪ੍ਰਸ਼ੰਸਕ ਹਾਂ, ਮੈਂ ਬੀਜੇਪੀ ਦੀ ਸਪੋਰਟ ਕਰ ਰਿਹਾ ਹਾਂ, ਬਿੱਟੂ ਜੀ ਨੂੰ ਵੀ ਮਿਲਿਆ, ਪਰ ਉਸ ਟਾਈਮ 'ਤੇ ਸਾਰਾ ਪੰਜਾਬ ਕਿਸਾਨਾਂ ਦੇ ਨਾਲ ਖੜ੍ਹਾ ਸੀ, ਚਾਹੇ ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਸ਼ਾਇਦ ਆਪਣੀ ਗੱਲਬਾਤ ਹੋਈ ਸੀਗੀ, ਮੈਂ ਤੁਹਾਨੂੰ ਵੀ ਉਦੋਂ ਕਿਹਾ ਸੀ ਵੀ ਅੱਜ ਸਾਰੇ ਜਿਹੜੇ ਨੇ ਕਿਸਾਨਾਂ ਦੀ ਮਦਦ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰ ਰਹੇ। ਪਰ ਹੁਣ ਜੋ ਹਾਲਾਤ ਨੇ ਉਹ ਇਹ ਲੱਗ ਰਹੇ ਨੇ, ਜੋ ਕੈਪਟਨ ਸਾਹਿਬ ਨੇ ਵੀ ਕਿਹਾ, ਸਰਦਾਰ ਰਵਨੀਤ ਬਿੱਟੂ ਜੀ ਵੀ ਕਹਿ ਰਹੇ ਨੇ ਕਿ ਅੱਜ ਜੇ ਆਪਾਂ ਕਿਸਾਨਾਂ ਦਾ ਭਲਾ ਸੋਚਣਾ ਤਾਂ ਸਾਨੂੰ ਸਰਕਾਰ ਦੇ ਵਿੱਚ ਜਾਣਾ ਪਊ। ਜੇ ਆਪਾਂ ਬਾਹਰ ਰਹਿ ਕੇ ਕੇਂਦਰ ਸਰਕਾਰ ਨਾਲ ਲੜਾਈ ਕਰਾਂਗੇ ਤਾਂ ਅੱਜ ਦਾ ਉਹ ਸਮਾਂ ਨਹੀਂ ਹੈ। ਅੱਜ ਅਸੀਂ ਕੇਂਦਰ ਸਰਕਾਰ ਦੇ ਨਾਲ ਰਲਾਂਗੇ, ਪੰਜਾਬ ਨੂੰ ਕੇਂਦਰ ਸਰਕਾਰ ਦੇ ਨਾਲ ਰਲਾਵਾਂਗੇ, ਬੀਜੇਪੀ ਦੀਆਂ ਸੀਟਾਂ ਆਉਣਗੀਆਂ, ਕੇਂਦਰ ਸਰਕਾਰ ਨਾਲ ਸਰਦਾਰ captain amarinder singh ਜੀ, ਰਵਨੀਤ ਬਿੱਟੂ ਜੀ ਜਾਂ ਹੋਰ ਜਿਹੜੇ ਸੀਨੀਅਰ ਜਾਖੜ ਜੀ, ਸੀਨੀਅਰ ਲੀਡਰ ਨੇ, ਉਹ ਸਾਰੇ ਬੈਠਣਗੇ, ਫਿਰ ਹੀ ਕਿਸਾਨ ਮਸਲੇ ਦਾ ਕੋਈ ਹੱਲ ਨਿਕਲ ਸਕਦਾ। ਜੇ ਆਪਾਂ ਇੱਥੋਂ ਕਾਂਗਰਸ ਨੂੰ ਜਾਂ ਆਪ ਨੂੰ ਵੋਟਾਂ ਪਾ ਕੇ ਐਮ ਪੀ ਬਣਾ ਕੇ ਭੇਜ ਦਿਆਂਗੇ ਤਾਂ ਉਹ ਉਹ ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਹੋਊਗਾ। ਇਹ ਅੰਦੋਲਨ ਵੀ ਵੱਧਦੇ ਰਹਿਣਗੇ, ਚੱਲਦੇ ਰਹਿਣਗੇ, ਪੰਜਾਬ ਹੋਰ ਕਰਜ਼ੇ ਦਰ ਕਰਜ਼ੇ ਹੁੰਦਾ ਜਾਊਗਾ। ਇਸ ਟਾਈਮ 'ਤੇ ਪੰਜਾਬ ਦੀ ਹਾਲਤ ਬਹੁਤ ਨਾਜ਼ੁਕ ਹੈ। ਪੰਜਾਬ ਨੂੰ ਬਚਾਉਣ ਲਈ ਸਾਨੂੰ ਕੇਂਦਰ ਨਾਲ ਮੋਢਾ ਲਾ ਕੇ ਹੀ ਚੱਲਣਾ ਪੈਣਾ।
ਸੋ ਇਹ ਸੀਗੇ ਹਰਪ੍ਰੀਤ ਸਿੰਘ ਸੱਚਰ ਜੀ, ਐਡਵੋਕੇਟ ਹੈਗੇ ਨੇ ਔਰ ਇਹਨਾਂ ਨੇ ਆਪਣਾ ਵਿਚਾਰਧਾਰਾ ਰੱਖੀ ਹੈਗੀ ਹੈ ਵੀ ਕੋਈ ਵੀ ਸਰਕਾਰ ਜਿਹੜੀ ਵੀ ਕੇਂਦਰ 'ਚ ਬਹਿੰਦੀ ਹੈਗੀ ਹੈ, ਪੰਜਾਬ ਦੇ ਇਨਫੈਕਟ ਕੋਈ ਵੀ ਸਰਕਾਰ ਹੈਗੀ, ਪੰਜਾਬ ਦੇ ਜਿਹੜੇ ਨੁਮਾਇੰਦੇ ਪੰਜਾਬ ਨੂੰ ਲੀਡ ਕਰਨ ਵਾਲੇ ਨੇ, ਉਹ ਪੰਜਾਬ ਦੀ ਜਿਹੜੀ ਸਥਿਤੀ ਹੈ ਉਹਨੂੰ ਦੇਖਦੇ ਹੋਏ ਕੇਂਦਰ ਦੇ ਵਿੱਚ ਕੋਈ ਵੀ ਸਰਕਾਰ ਹੁੰਦੀ ਉਹਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਦੇ ਨੇ ਤੇ ਪੰਜਾਬ ਦੀ ਸਥਿਤੀ ਦੇ ਵਿੱਚ ਸੁਧਾਰ ਆਉਣਾ ਸ਼ੁਰੂ ਹੋ ਜਾਏਗਾ। ਇਸ ਤਰ੍ਹਾਂ ਦੀ ਜਿਹੜੀ ਵਿਚਾਰਧਾਰਾ ਹਰਪ੍ਰੀਤ ਜੀ ਦੀ ਹੈਗੀ। ਤੁਸੀਂ ਦੇਖਦੇ ਰਹੋ live tej channel.